ਪਰੇ ਪਰੇ ਬਣਨ ਤੋਂ ਬਣਨ ਤੋਂ ਆਲਾ ਡਾਡੀਓ ਆਇਆ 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 ਉਹ ਦੱਸਾਂਗੇ ਦੱਸਾਂਗੇ ਆਇਓ ਆਇਓ ਇੱਥੇ ਦਿਓ ਕੋਈ ਗੱਲ ਨਹੀਂ ਦੱਸਦੇ ਆ ਕਰਦਾਂਗੇ ਉਹ ਇਦਾਂ ਹੀ ਕਰਾਂਗੇ ਭੈਣ ਤਾਂ ਸੰਭਾਲੀ ਨਹੀਂ ਗਈ ਆਏ ਕੋਈ ਨਹੀਂ ਕੋਈ ਪਹੁੰਚੋ ਤੇ ਸ਼ਰੀਆਮ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ ਜੁੱਤੀ ਘਰ ਦੇ ਬਾਹਰ ਇੱਟਾਂ ਰੋਣਿਆਂ ਦੇ ਨਾਲ ਹਮਲਾ ਕੀਤਾ ਗਿਆ ਤੇ ਸ਼ਰੀਆਮ ਗੁੰਡਾਗਰਦੀ ਵਖਾਈ ਗਈ ਗਿਆ ਦਰਅਸਲ ਪੀੜਿਤ ਤੇ ਪਰਵਲੋ ਕਿਹਾ ਜਾ ਰਿਹਾ ਹੈ ਕਿ ਉਹਨਾਂ ਦਾ ਕੋਟ ਮੈਰਿਜ ਹੋਈ ਸੀ ਲਗ ਮੈਰਿਜ ਹੋਈ ਪਈ ਹੈ ਤੇ ਹੁਣ ਪੇਕੇ ਪਰਿਵਾਰ ਦੇ ਵਿੱਚ ਰਹਿੰਦੇ ਕੁਝ ਬੰਦਿਆ ਵੱਲੋਂ ਇਸ ਕਾਰ ਦੀ ਰੰਜਿਸ਼ ਰੱਖੀ ਜਾ ਰਹੀ ਹੈ ਜਿਸ ਕਰਕੇ ਉਹਨਾਂ ਵੱਲੋਂ ਪਹਿਲਾਂ ਮੇਰੇ ਘਰ ਵਾਲੇ ਉੱਤੇ ਤੇ ਉਹ routes ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਜਦੋਂ ਉਹ ਸਹੀ ਸਲਾਮਤ ਘਰ ਪਹੁੰਚ ਕੇ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਆਪਣੇ ਘਰ ਦੇ ਜੀਬ ਉਲਾਕੇ ਸਾਡੇ ਘਰ ਦੇ ਬਾਹਰ ਇੱਟਾਂ ਰੋਣੇ ਦੀ ਬਰਸਾਤ ਕੀਤੀ ਗਈ ਹੈ ਜਿਸ ਨੂੰ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਡ ਨੂੰ ਸੱਟਾਂ ਵੀ ਲੱਗੀਆਂ ਨੇ ਤੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਪ੍ਰਸ਼ਾਸਨ ਤੱਕ ਰੁਖਵੀ ਕੀਤੀ ਜਾ ਗਿਆ ਸੀ ਪਰ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਸਵਾਲ ਵੀ ਕਈ ਤਰੰਦੇ ਖੜੇ ਕੀਤੇ ਗਏ ਨੇ ਤੁਹਾਨੂੰ ਦੱਸ ਦਿੰਨੇ ਕਿ ਪੂਰਾ ਮਾਮਲਾ ਅੰਮ੍ਰਿਤਸਰ ਦੇ ਥਾਣਾ ਸ਼ਿਹਾਟਾ ਤੋਂ ਸਾਹਮਣੇ ਆਇਆ ਜਿੱਥੇ ਪਿੰਡ ਕਾਲੇ ਵਾਲੇ ਤੋਂ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ ਜਿੱਥੇ ਪ੍ਰੇਵਿਆਦੀ ਰਣਜੀਤ ਰਖਦੇ ਹੁਆ ਇੱਕ ਪਰਿਵਾਰ ਉੱਤੇ ਹਮਲਾ ਕੀਤਾ ਜਾਂਦਾ ਜਿਸ ਤੋਂ ਬਾਅਦ ਹੁਣ ਇਹਨਾਂ 'ਤੇ ਦੋਸ਼ ਲਗਾਏ ਜਾ ਰਹੇ ਨੇ ਪੀੜਤ ਧਿਰ ਵੱਲੋਂ ਕਿ ਪ੍ਰਸ਼ਾਸਨ ਵੀ ਉਹਨਾਂ ਵੱਲ ਦੀ ਅਸਮਰਨਿਤ ਦੇ ਵਿੱਚ ਸੁਣਵਾਈ ਨਹੀਂ ਕਰ ਰਿਹਾ ਤਾਂ ਤੁਹਾਨੂੰ ਦੱਸ ਦੇਣੀ ਕਿ ਪੜਿਤ ਸਾਹਿਬ ਸੰਗਤ ਉਸੇ ਭੈਣ ਦਾ ਕਹਿਣਾ ਹੈ ਕਿ ਉਹ ਪਿੰਡ ਕਾਲੇਵਾਲੇ ਦੇ ਰਹਿਣ ਵਾਲੇ ਨੇ ਕੁਝ ਸਮਾਂ ਪਹਿਲਾਂ ਉਹਨਾਂ ਦਾ ਪ੍ਰੇਮ ਵਿਆਹ ਹੋਇਆ ਸੀ ਤੇ ਇਹ ਰੰਜੀਤ ਜਿ ਲੜਕੀ ਦੇ ਭਰਾ ਤੇ ਉਹਨਾਂ ਦੇ ਸਾਥੀ ਬਲੋ ਰੱਖੀ ਜਾ ਰਹੀ ਸੀ ਤੇ ਹੁਣ ਜਦੋਂ ਦੋਵੇਂ ਭਰਾ ਕੰਮ ਉੱਤੇ ਜਾ ਰਹੇ ਸੀ ਤਾਂ ਉਹਨਾਂ ਨੇ ਆਪਣੇ ਸਾਥੀਆਂ ਨੂੰ ਬੁਲਾ ਕੇ ਗਾਲਾਂ ਕੱਢੀਆਂ ਤੇ ਬਾਅਦ ਵਿੱਚ ਆਪਣੇ ਪਰਿਵਾਰ ਨੂੰ ਸਰਦ ਕੇ ਸਾਡੇ ਘਰ ਦੇ ਬਾਹਰ ਇੱਟਾਂ ਰੋੜੇ ਚੁਰਾਈ ਨੇ ਇਸ ਸਬੰਧ ਦੇ ਵਿੱਚ ਪ੍ਰਸ਼ਾਸਨ ਤੱਕ ਵੀ ਪਹੁੰਚ ਕਰਕੇ ਸ਼ਿਕਾਇਤ ਦੇ ਦਰਜ ਕਰਵਾਈ ਗਈ ਸੀ ਪਰ ਪ੍ਰਸ਼ਾਸਨ ਵੱਲੋਂ ਵੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ ਪਰ ਉਥੇ ਜੇ ਪ੍ਰਸ਼ਾਸਨ ਦੀ ਗਲਤੀ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਤਰਕ ਦਿੱਤਾ ਗਿਆ ਕਿ ਦੋਵੇਂ ਤਿਰਾਂ ਦੇ ਬਿਆਨ ਦਰਜ ਕੀਤੇ ਗਏ ਨੇ ਤਾਂ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ ਫਿਲਹਾਲ ਸਾਰੇ ਘਟਨਾਕਰਮ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਸੋ ਲੰਨੇ ਆ ਜੀ ਸਾਹਿਬ ਸਿੰਘ ਮੇਰਾ ਨਾਂ ਆ ਜੀ ਕਿਹੜਾ ਪਿੰਡ ਆ ਪਿੰਡ ਕਾਲੇ ਭਾਈ ਜਤਾ ਸਿੰਘ ਨਗਰ ਮੁਹੱਲਾ ਮੱਖੀ ਵਾਲੇ ਈ ਗੱਲ ਹੋਈ ਜੇ ਤੁਹਾਡੇ ਘਰ ਫਿਕਰੀ ਗੱਲ ਸਰ ਕੁਛ ਨਹੀਂ ਹੋਈ ਜੀ ਅਸੀਂ ਦੋਵੇਂ ਭਰਾ ਜਾ ਰਹੇ ਆਂ ਛਾੜੇ ਕਿਸੇ ਕੰਮ ਨੂੰ ਜਾ ਰਹੇ ਸੀ ਔਰ ਰਸਤੇ 'ਚ ਇਸ ਮੁੰਡਾ ਮਕੈਨਿਕਲ ਹੀ ਜਿਹੜਾ ਇਹ ਵਿਸ਼ਾਧ ਸਿੰਘ ਛਾਲੀ ਇਹ ਕੰਮ ਕਰਾਂਦਿਆ ਸੀਗਾ ਆਪਣਾ ਮਕੈਨਿਕਲ ਦੀ ਦੁਕਾਨ ਆ ਉਥੇ ਕੰਮ ਕਰਦਾ ਕਿਸੇ ਕੋਲ ਤੇ ਇਹਦਾ ਧਿਆਨ ਵਹਿ ਗਿਆ ਸਾਡੇ ਵਾਲ ਜੀ ਵੀ ਆਉਂਦੇ ਆ ਇਹ ਜਿੰਨਾ ਚਿਰ ਅਸੀਂ ਵਰਲਡ ਲਾਈਨ ਕਲੱਬ ਤੱਕ ਪਹੁੰਚ ਨਹੀਂ ਗਏ ਰਹਾ ਧਿਆਨ ਸਾਡੇ ਵਾਲ ਹੀ ਰਿਹਾ ਉਧਰ ਵੇਨਦਾ ਹੀ ਰਿਹਾ ਵੇਨ ਰਿਹਾ ਫਿਰ ਇਹਨੇ ਗੱਲ ਕੱਢੀ ਕਹਿੰਦਾ ਤੁਹਾਡੀ ਐਂ ਕਰਕੇ ਇਹਨੇ ਕਿਹਾ ਫਿਰ ਅਸੀਂ ਮੁੜ ਕੇ ਆਏ ਆਂ ਮੇਰਾ ਛੋਟਾ ਭਰਾ ਵੇਖ ਲਿਆ ਉਹਨੇ ਕਿ ਨੂੰ ਗੱਲ ਕਰਦੇ ਨੂੰ ਆਏ ਆ ਤੇ ਭਾਜੀ ਉਥੇ ਗੱਲਬਾਤ ਹੋਈ ਆ ਜੋ ਵੀ ਅਸੀਂ ਪੁੱਛਿਆ ਕਿ ਵੀ ਕਿਹੜੀ ਗੱਲੋਂ ਗੱਲ ਕੱਢੀ ਉਹ ਤੋਂ ਗਾਲ ਕਿਉਂ ਕੱਢੀ ਆ ਤੇ ਉਹ ਦੁਕਾਨ ਵਾਲੇ ਵੀ ਉੱਠ ਕੇ ਆ ਗਏ ਕਹਿੰਦੇ ਭਾਜੀ ਕੋਈ ਗੱਲ ਨਹੀਂ ਨੂੰ ਸਮਝਾਉਨੇ ਬੱਜਾ ਕੋਈ ਗੱਲ ਨਹੀਂ ਸਮਝਾ ਦਿੰਨੇ ਆ ਜੋ ਅਸੀਂ ਜੋ ਅਸੀਂ ਕਿਉਂਕਿ ਇਹ ਹੱਥ 'ਚ ਰਾੜ ਸੀਗੀ ਮਰਾੜ ਮਾਰ ਲੱਗਾ ਸੀ ਪਰ ਚਲੋ ਲਾਗੋ ਬਚਾਅ ਹੋ ਗਿਆ ਫੜ ਲਈ ਸਾਡੇ ਛੋਟੇ ਬ੍ਰਦਰ ਨੇ ਮੇਰੇ ਨੇ ਬਸ ਕੋਈ ਗੱਲ ਨਹੀਂ ਹੋਇਆ ਉਹ ਸਿਲੋ ਲੋਕਾਂ ਨੇ ਛਡਾਇਆ ਉਹ ਦੁਕਾਨ ਵਾਲੇ ਨੇ ਛਡਾਇਆ ਛਡਾਇਆ ਆਪਾਂ ਚੱਲ ਗਏ ਆਪਾਂ ਗਏ ਕੋਈ ਗੱਲ ਨਹੀਂ ਬਾਦ ਵਿੱਚ ਕੁਛ 4 ਕਿਤਾ ਟਾਈਮ ਸੀਗਾ ਇਹ ਆਪਣੇ ਮੰਮੀ ਨੂੰ ਲੈ ਗਿਆ ਨਾਲ ਆਪਣੇ ਭਰਾ ਨੂੰ ਲੈ ਗਿਆ ਦੋਨੋਂ ਤੇ ਨਾਲ ਇਹਦੇ 15-20 ਮੁੰਡੇ ਹੈਗੇ ਸੀਗੇ ਭਾਜੀ ਇਹਨਾਂ ਨੇ ਮੁੜ ਕੇ ਸਾਡੇ ਤੇ ਹਮਲਾ ਬੋਲਤਾ ਕੋਈ ਗੱਲ ਨਹੀਂ ਕੀਤੀ ਕੋਈ ਇਹਨਾਂ ਨੇ ਕੋਈ ਬਾਤ ਨਹੀਂ ਕੀਤੀ ਸਾਡੇ ਅੰਦਰ ਆਏ ਆ ਇਹ ਆਉਂਦੇ ਨੇ ਡੱਬੇ ਅੱਜ ਗਾੜੀ ਕਲੋਜ਼ ਕਰਨ ਡੇਵੇ ਆ ਪਿਛੇੜੇ ਮੁੰਡੇ ਸੀਗੇ ਉਹਨਾਂ ਨੇ ਮੁੜ ਕੇ ਵਾਟੇ ਮਾਰਨੇ ਸ਼ੁਰੂ ਕਰਦੇ ਜੀ ਬਸ ਅਹੀਂ ਫਿਰ ਧੱਗੇ ਧੋਕੇ ਮਾਰ ਕੇ ਬਾਹਰ ਕੱਢਿਆ ਇਹਨਾਂ ਨੂੰ ਤੇ ਮੁੜ ਕੇ ਫਿਰ ਅਹੀਂ ਵੀ ਚਲੋ ਆਪਣਾ ਬਚਾਅ ਕਰਨਾ ਹੈਗਾ ਕੀਤਾ ਜੀ ਮੁੜ ਕੇ ਚੋਈਆ ਪਰ ਛੱਡਾ ਛੱਡਾ ਸਾਡੇ ਮੇਰੀ ਸਿਸਟਰ ਦੇ ਵੀ ਛੱਟ ਲੱਗੀ ਆ ਇੱਕ ਇੱਕ ਦੇ ਲਾਕੇ ਚ ਛੱਟ ਲੱਗੀ ਆ ਇੱਕ ਦੇ ਗਿੱਟੇ ਦੇ ਵੱਜੀ ਆ ਮੇਰੇ ਪੈਰ ਤੇ ਛੱਟ ਲੱਗੀ ਆ ਮੇਰੇ ਬ੍ਰਦਰ ਦੇ ਕੰਨ ਦੇ ਮਾਰੀ ਆ ਜੀ ਮੇਰੇ ਤਾਏ ਦੇ ਮੁੰਡੇ ਦੇ ਸਿਰ ਤੇ ਛੱਟ ਲੱਗੀ ਆ ਵੱਟਾ ਝਗੜੇ ਦਾ ਕਾਰਨ ਸਰ ਕੁਛ ਵੀ ਨਹੀਂ ਆ ਸਾਡਾ ਕੋਈ ਝਗੜਾ ਹੀ ਨਹੀਂ ਹੈਗਾ ਇਹਨਾਂ ਨਾਲ ਰੰਜਿਸ਼ ਬਸ ਇਹੋ ਹੀ ਰੱਖਦੇ ਆ ਕਿ ਇਹ ਉਹਨਾਂ ਦੇ ਜਿੰਨਾ ਮੇਰੀ ਵਾਈਫ ਦੇ ਭਰਾਵਾਂ ਦੇ ਨਾਲ ਰਹਿੰਦੇ ਆ ਔਰ ਰਹਿੰਦੇ ਆ ਤੇ ਬਸ ਉਸੇ ਰੰਜਿਸ਼ ਨਾਲ ਮੇਰੀ ਕੋਟ ਮੈਰਿਜ ਹੋਈ ਆ ਜੀ ਬਸ ਇਹੀ ਚੱਕਰ ਹੈ ਹੋਰ ਕੋਈ ਗੱਲ ਨਹੀਂ ਆ ਤੇ ਨਾ ਕੋਈ ਅਡਾ ਕੋਈ ਇਹਨਾਂ ਦੀ ਪ੍ਰਾਣੀ ਕੋਈ ਰੰਜਿਸ਼ ਨਾ ਕੋਈ ਝਗੜਾ ਹੈ ਬਸ ਇਹ ਉਹਨਾਂ ਦੇ ਨਾਲ ਅਸੀਂ ਮੰਗ ਕਰਦੇ ਆ ਜੀ ਕਿ ਜੋ ਸਾਡੀ ਪਹਿਲਾਂ ਵੀ ਮੇਰਾ ਝਗੜਾ ਹੋਇਆ ਹੈਗਾ ਮੇਰਾ ਸਾਰੇ ਪਰਿਵਾਰ ਨਾਲ ਇਹ ਪੁਲਿਸ ਨੇ ਉਹਦੀ ਵੀ ਕੋਈ ਸੁਣਵਾਈ ਨਹੀਂ ਕੀਤੀ ਕਿਉਂਕਿ ਅੱਪ ਸੀਬੀ ਸਾਹਿਬ ਦੇ ਗਏ ਹਾਂ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਸਾਡੀ ਹਲੇ ਤੱਕ ਤੇ ਆਇਆ ਹੁਣ ਵੀ ਕੋਈ ਪੁਲਿਸ ਨਹੀਂ ਆਈ ਕੋਈ ਕਿਸੇ ਨਾਲ ਗੱਲ ਨਹੀਂ ਪਾਈ ਅੱਪ ਅਰਦਾਖਾਸ਼ ਉੱਥੇ ਦੇ ਕੇ ਆਏ ਆ ਹਲੇ ਤੱਕ ਕੋਈ ਕਿਸੇ ਕਾਲ ਨਹੀਂ ਕੋਈ ਫੋਨ ਨਹੀਂ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਕਿਹਨੇ ਪੁੱਛਿਆ ਵੀ ਨਹੀਂ ਜਾਣ ਕੇ ਵੀ ਕਿਉਂ ਹੋਇਆ ਕਿਹੜੀ ਗੱਲਾਂ ਹੋਇਆ ਕਿੱਦਾਂ ਹੋਇਆ ਤਾਲੂਕੀ ਲਗਾਤਾਰ ਦੇ ਖਤਰਾ ਸੁਦਾ ਹੈ ਖਤਰਾ ਬਹੁਤ ਹੈ ਜੀ ਸਾਨੂੰ ਮਲਗੀ ਸਾਨੂੰ ਧਮਕੀਆਂ ਛਰਿਆਨ ਦੇ ਕੇ ਗਏ ਇੱਥੇ ਆ ਉਹਨਾਂ ਦੀ ਮਾਂ ਵੀ ਕਹੇ ਗਈ ਆ ਤੁਸੀਂ ਰਾਤ ਬਰਾਤੇ ਨਿਕਲਦੇ ਜੇ ਕੋਈ ਸਾਡੇ ਮੁੰਡਿਆਂ ਉਹਨਾਂ ਦੇ ਮੁੰਡਿਆਂ ਨੇ ਵੀ ਕਹੀ ਇੰਨੀ ਗੱਲ ਕੋਈ ਗੱਲ ਨਹੀਂ ਤੁਹਾਨੂੰ ਬਾਹਰ ਹੀ ਵੇਖਾਂਗੇ ਕੋਈ ਗੱਲ ਨਹੀਂ ਇਹ ਤੇ ਹੁਣ ਜਾਂਹੀਂ ਬਚਾਂਗੇ ਜਾਂ ਤੁਸੀਂ ਬਚੋਗੇ ਕੀ ਮੰਗੇਗਾ ਜੀ ਮੰਗ ਸਾਡੀ ਇਹੋ ਜੀ ਸਾਡੀ ਸੁਣਵਾਈ ਹੋਵੇ ਇਹਨਾਂ ਬੰਦਿਆਂ ਦੇ ਪਰਚੇ ਕੀਤੇ ਜਾਣ ਜਿਹੜੀਆਂ ਸਾਨੂੰ ਸੱਡਾਂ ਲਾਈਆਂ ਸਾਡੇ ਘਰ ਆਣ ਕੇ ਗੱਲ ਬਏ ਆ ਅੱਜ ਤੁਸੀਂ ਵੇਖ ਹੀ ਲਿਆ ਸਾਡੇ ਵੱਡੇ ਕਿ ਤਰ੍ਹਾਂ ਖੇਡ ਰਹੇ ਆ ਜੀ ਘਰ ਵਿੱਚ ਵੀ ਖੇਡ ਰਹੇ ਆ ਤੇ ਬਾਹਰ ਵੀ ਖੇਡ ਰਹੇ ਆ ਇਹ ਚੱਕਰ ਜ ਅਹੀਂ ਚੋਨੇ ਪੁਲਿਸ ਕੋ ਇਹੋ ਮੰਗ ਕਰਦੇ ਆ ਕਿ ਸਾਡੀ ਸੁਣਵਾਈ ਹੋਵੇ ਜੀ ਮੈਨੂੰ ਖਤਰਾ ਹੈ ਮੇਰੇ ਪਰਿਵਾਰ ਨੂੰ ਖਤਰਾ ਸਾਰੇ ਨੂੰ ਪੂਜਾ ਰਾਣੀ ਕਿਹੜੇ ਪਿੰਡ ਦੇ ਮੈਂ ਪਿੰਡ ਕਾਲੇ ਮੱਖੀ ਮਹੱਲਾ ਪਾਈ ਜਤਾ ਸਿੰਘ ਨਗਰ ਅੱਜ ਕੀ ਆਇਆ ਜੀ ਇੱਥੇ ਅੱਜ ਇਥੇ ਦੋਵੇਂ ਭਰਾ ਆ ਜਾ ਰਹੇ ਸੀ ਬਾਜ਼ਾਰ ਤੇ ਉਥੇ ਛਾਲੀ ਮੁੰਡਾ ਜਿਹੜਾ ਉਹਦੀ ਦੁਕਾਨ ਹੈ ਮਕੈਨਿਕ ਦੀ ਉਹ ਦੇਖਦਾ ਪਿਆ ਸੀ ਇਹਨਾਂ ਵੱਲ ਤੇ ਉਹਨਾਂ ਨੇ ਉਹਨੇ ਬਾਅਦ ਗਾਲ ਕੱਢਦੀ ਇਹਨਾਂ ਨੂੰ ਤੇ ਬਾਅਦ ਵਿੱਚ ਉਹਨੇ ਰਾਟ ਵੀ ਕੱਢੀ ਇਹਨਾਂ ਦੇ ਮਾਰਨ ਲੱਗਾ ਉਥੇ ਲਾਗੇ ਦੁਕਾਨ ਵਾਲੇ ਸੀ ਉਹਨਾਂ ਨੇ ਥੋੜਾ ਬਚਾ ਬਚੂ ਕਰਤਾ ਇਹਨਾਂ ਦਾ ਬਾਅਦ ਵਿੱਚ ਇਹ ਘਰੇ ਆ ਗਏ ਦੋਵੇਂ ਭਰਾ ਤੇ ਉਹਨਾਂ ਦੀ ਮੰਮੀ ਨੂੰ ਲੈ ਆਏ ਆਪਣੀ ਨੂੰ ਮੰਮੀ ਨੂੰ ਲੈ ਕੇ ਆਏ ਇਟਾ ਰੋੜੇ ਚ ਲਾ ਕੇ ਗਏ ਆ ਕਹਿੰਦੇ ਕਿ ਆਪਣੇ ਮੁੰਡੇ ਬਾਹਰ ਕੱਢੋ ਸਾਡੇ ਪਾਪਾ ਨੂੰ ਕਹਿੰਦੇ ਬਾਹਰ ਉਹਨਾਂ ਨਾਲ ਗੱਲ ਕਰਦੇ ਪਏ ਸੀ ਕਹਿੰਦੇ ਕਿ ਆਪਣੇ ਮੁੰਡੇ ਬਾਹਰ ਕੱਢੋ ਦੋ ਮੇਰੇ ਆ ਤੇ ਦੋ ਟਾਡੇ ਆ ਤੇ ਵੇਖ ਲੈਨੇ ਫਿਰ ਆਜੋ ਬਾਹਰ ਕੀ ਬੰਦਾ ਵਾ ਤੇ ਬਾਅਦ ਵਿੱਚ ਇਟਾ ਰੋੜੇ ਚ ਲਾਚ ਲੁਕੇ ਗਏ ਆ ਸਾਡੇ ਘਰ ਵੀ ਆ ਗਏ ਆ ਗੱਡੀ ਤੱਕ ਮਾਰਨ ਪਏ ਹਨ ਨੂੰ ਤੇ ਬਾਹਰ ਬਾਹਰ ਹੀ ਇਹਨਾਂ ਨੇ ਬਹੁਤ ਜਿਆਦਾ ਹਮਲਾ ਕੀਤਾ ਸਾਡੀ ਹਵੇਲੀ 'ਚ ਹੀ ਪਈਆਂ ਇੱਟਾਂ ਉਹੀ ਸਾਡੇ ਤੇ ਕਾਰ ਦੇ ਉੱਪਰ ਚਲਾਈਆਂ ਇਹਨਾਂ ਨੇ ਹਾਂਜੀ ਜ਼ਖਮੀ ਹੋਏ ਆ ਸਹਿਬ ਸਿੰਘ ਦੇ ਵੀ ਲੱਗੀ ਆ ਲੱਤ ਦੇ ਉੱਪਰ ਇੱਕ ਗਿੱਟੇ ਦੇ ਉੱਪਰ ਤੇ ਗੌਰਪ੍ਰੀਤ ਸਿੰਘ ਪਿੰਕਾ ਵਾ ਮੇਰਾ ਦੇਰ ਉਹਦੇ ਕੰਨ ਦੇ ਉੱਪਰ ਇਹਨਾਂ ਨੇ ਸੱਟ ਲਾਈ ਆ ਤੇ ਮੇਰੇ ਨਾਨਾ ਦੋ ਇੱਕ ਦੇ ਲੱਕ ਦੇ ਵਿੱਚ ਲਾਈ ਆ ਇੱਕ ਦੇ ਗਿੱਟੇ ਦੇ ਉੱਪਰ ਲੱਗੀ ਆ ਤੇ ਉਂਗਲ ਦਾ ਪੈਠ ਉਂਗਲ ਦਾ ਅੰਗੂਠਾ ਠੋਕ ਗਿਆ ਉਹਦਾ ਤੇ ਇੱਕ ਮੇਰਾ ਦੇਰ ਆ ਕਾਲੂ ਮંત્રી ਕਹਿੰਦੇ ਉਹਨੂੰ ਔਰੇ ਸਿਰ ਦੇ ਵਿੱਚ ਸੱਟ ਲਾਈ ਨਾ ਰੋੜਾ ਮਾਰਿਆ ਵਿਸ਼ਾਲ ਸਿੰਘ ਕਰਨ ਨੇ ਸੁਖਚੰਦ ਸਿੰਘ ਸੁਖਚੰਦ ਸਿੰਘ ਕਰਨ ਨੇ ਵਿਸ਼ਾਲ ਸਿੰਘ ਛਾਲੀ ਨੇ ਤੇ ਬਸ ਇਹ ਤੇ ਹੁਣ ਕੀ ਹੈ ਬਲਕਿ ਪੁਲਿਸ ਨੂੰ ਕੰਪਲੇਨਟ ਕੀਤੀ ਤੇ ਹਾਂਜੀ ਕੰਪਲੇਨਟ ਕੀਤੀ ਆ ਹਾਂਜੀ ਪੁਲਿਸ ਨਹੀਂ ਆਈ ਬਾਅਦ ਵਿੱਚ ਇਹ 4 ਵਜੇ ਦੀ ਗੱਲ ਹੈ ਹੁਣ ਕਿੰਨਾ ਟਾਈਮ ਹੋ ਗਿਆ ਜਿਹੜਾ ਲੱਗ ਗਿਆ ਹੁਣ ਤੇ 8:30 9 ਦਾ ਟਾਈਮ ਹੋਣਾ ਵਾ ਪੁਲਿਸ ਨਹੀਂ ਆ ਰਹੀ ਪੁਲਿਸ ਨਹੀਂ ਆ ਰਹੀ ਪਹਿਲਾਂ ਵੀ ਸਾਡੀ ਇਹਨਾਂ ਨਾਲ ਲੜਾਈ ਹੋ ਚੁੱਕੀ ਆ ਮੇਰੇ ਮੈਂ ਸੈਬ ਸਿੰਘ ਦੇ ਨਾਲ ਕੋਡ ਮੈਰਿਜ ਕਰਵਾਈ ਆ ਮੇਰੇ ਪੇਕੇ ਪਰਿਵਾਰ ਦੇ ਨਾਲ ਰਹਿੰਦੇ ਆ ਇਹ ਮੁੰਡੇ ਜਿਹੜੇ ਆ ਉਹ ਇਹਨਾਂ ਨੂੰ ਚੁੱਕਣਾ ਦਿੰਦੇ ਆ ਅੱਗੇ ਵੀ ਹੈਗੀ ਸੀ ਲੜਾਈ ਦੇ ਵਿੱਚ ਆਪਾਂ ਇਹਨਾਂ ਦਾ ਨਾਂ ਨਹੀਂ ਲਿਖਵਾਇਆ ਹੁਣ ਉਹਨਾਂ ਨੇ ਇਹਨਾਂ ਨੂੰ ਭੇਜਿਆ ਵਾ ਇਹ ਆਏ ਆ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਦੇ ਨਾਲ ਲੜੋ ਤੇ ਅਸੀਂ ਗਾੜੀ ਤੁਹਾਡੀ ਹੈਲਪ ਕਰਾਂਗੇ ਮਤਲਬ ਫੋਨ ਦੇ ਉੱਪਰ ਹੀ ਅੱਗੇ ਨਹੀਂ ਆਵਾਂਗੇ ਤੇ ਫੋਨ ਦੇ ਉੱਪਰ ਹੀ ਗੱਲਬਾਤ ਕਰਾਂਗੇ ਜੋ ਵੀ ਤੁਹਾਡੇ ਨਾਲ ਹੋਊਗਾ ਆਪਾਂ ਕਰਾਂਗੇ ਪਰ ਪੁਲਿਸ ਜਿਹੜੀ ਆ ਨਾ ਸਾਡੀ ਸੁਣਵਾਈ ਨਹੀਂ ਕਰਦੀ ਪਈ ਪਹਿਲੇ ਵੀ ਨਹੀਂ ਕੀਤੀ ਹੁਣ ਵੀ ਨਹੀਂ ਹੋਈ ਤੇ ਖਤਰਾ ਹੈ ਦੋ ਵਾਰੀ ਹਮਲਾ ਹੋ ਚੁੱਕਾ ਹੈ ਹਜੇ ਤੱਕ ਆਡੀ ਸੁਣਵਾਈ ਨਹੀਂ ਹੋਈ ਗਾਂ ਪਤਾ ਨਹੀਂ ਇਹਨਾਂ ਨੇ ਕੀ ਕਰਨਾ ਸਾਡੇ ਛੋਟੇ ਛੋਟੇ ਬੱਚੇ ਆ ਟਰੂਲ ਟ੍ਰੈਲਿੰਗ ਦਾ ਕੰਮ ਕਰਦੇ ਨੇਰੇ ਸਵੇਰੇ ਹੁੰਦੇ ਆ ਇਕੱਲੇ ਹੁੰਨੇ ਘਰ ਤੇ ਪਤਾ ਨਹੀਂ ਕੀ ਕਰ ਸਕਦੇ ਕੀ ਨਹੀਂ ਤੁਹਾਡੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ ਅਸੀਂ ਇਹ ਹੀ ਮੰਗ ਕਰਦੇ ਆ ਕਿ ਸਾਡੀ ਸੁਣਵਾਈ ਕੀਤੀ ਜਾਵੇ ਅਸੀਂ ਕੋਰਟ ਵਿੱਚ ਵੀ ਲਾਇਆ ਹੀ ਕੇਸ ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ ਕਰਦੀ ਪਈ ਇਹ ਇਹਨਾਂ ਦਾ ਕਾਲੇ ਘਰ ਪ੍ਰਵੇਸ਼ ਝਗੜਾ ਆ ਦੋ ਬਾਟੀਆਂ ਦਾ ਤੇ ਕੋਈ ਹੈ ਰਿਲੇਟਿਵ ਵੀ ਵੈਸੇ ਸਾਰਾ ਪਰਿਵਾਰ ਨਾਲ ਲੜਾਈ ਹੋਈ ਚੂ ਐਸ ਪਰ ਦਰਖਾਸਤ ਆਈ ਉਸਾਰ ਨਵਾਜ ਕੇਦਾਰਵਾ ਕੀਤੀ ਜੀ ਇਹੇ ਦਰਖਾਸਤ ਮਿਲੀ ਹੈ ਜੇ ਆਪਾਂ ਲਾਈਨ ਕਰ ਰਹੇ ਡਿਊਟੀ ਅਫਸਰ ਇਹ ਕਹਿੰਦੇ ਕਿ ਇਹਨਾਂ ਦਾ ਪਹਿਲੇ ਵੀ ਕਿਛੇ ਵਾਰ ਹੋਇਆ ਪਹਿਲੇ ਲਵ ਮੈਰਿਜ ਇਹਨਾਂ ਦੀ ਤੂੰ ਥੋੜਾ ਪਰਿਵਾਰਿਕ ਡਿਸਪਿਊਟ ਹੈਗਾ ਉਸ ਤੋਂ ਕੀ ਕਰਦੇ ਕੀਤੇ ਜੇ ਪਰਿਵਾਰ ਨੂੰ ਬੁਲਾ ਰਹੇ ਹਾਂ ਹਾਂ ਪਰਿਵਾਰ ਦੋਨ ਬੁਲਾ ਰਹੇ ਨੇ